ਇੱਥੇ ਹੁੰਮ ਹੁਮਾ ਕੇ ਪਹੁੰਚੀਆਂ ਹੋਈਆਂ ਨੇ। ਉੱਥੇ ਕੀਰਤਨ ਜਥੇ ਵੀ ਪਹੁੰਚੇ ਹੋਏ ਨੇ ਤੇ ਕਥਾਵਾਚਕ ਵੀ ਪਹੁੰਚੇ ਹੋਏ ਨੇ। ਬਲਵੀਰ ਸਿੰਘ ਜੀ ਨੇ ਕੱਲ੍ਹ ਵੀ ਸਾਡੇ ਨਾਲ ਗੱਲ ਕੀਤੀ ਸੀ ਜਦੋਂ ਨਿਸ਼ਾਨ ਸਾਹਿਬ ਦੇ ਚੋਲਾ ਸਾਹਿਬ ਬਦਲਣ ਦੀ ਸੇਵਾ ਹੋਈ ਸੀ। ਅੱਜ ਵੀ ਉਹ ਨਗਰ ਕੀਰਤਨ ਦੇ ਵਿੱਚ ਮੌਜੂਦ ਨੇ। ਆਓ ਉਹਨਾਂ ਦਾ ਸਵਾਗਤ ਕਰਦੇ ਹਾਂ, ਫਤਿਹ ਦੀ ਸਾਂਝ ਪਾਉਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ। ਮੈਂ ਸਭ ਤੋਂ ਪਹਿਲਾਂ ਸਾਂਝਾ ਟੀਵੀ ਮਾਧਿਅਮ ਰਾਹੀਂ ਸਮੁੱਚੀਆਂ ਨਾਨਕ ਲੇਵਾ ਸੰਗਤਾਂ ਨੂੰ ਗੁਰੂ ਨਾਨਕ ਬਾਬਾ ਜੀ ਦੇ ਅਵਤਾਰ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਦਿੰਦਾ। ਅੱਜ ਇਹ ਕੈਨੇਡਾ ਦੇ ਵਿੱਚ ਸਰੀ ਦੇ ਇਲਾਕਾ ਜਿਹੜਾ ਇਹ ਖਾਸ ਤੌਰ ਤੇ ਇਸ ਨੂੰ ਮਿੰਨੀ ਪੰਜਾਬ ਆਖਿਆ ਜਾਂਦਾ ਹੈ। ਅੱਜ ਕੇਸਰੀ ਦਸਤਾਰਾਂ, ਨੀਲੀਆਂ ਦਸਤਾਰਾਂ, ਖਾਲਸਾਈ ਬਾਣੇ ਦੇਖ ਕੇ ਬੜਾ ਮਨ ਖੁਸ਼ ਹੋ ਗਿਆ ਕਿ ਇਹ ਕਲਗੀਧਰ ਮਹਾਰਾਜ ਸੱਚੇ ਪਾਤਸ਼ਾਹ, ਤੇਰਾ ਸ਼ੁਕਰ ਹੈ, ਤੇਰੀ ਸਿੱਖੀ ਅੱਜ ਸੱਤਾਂ ਸਮੁੰਦਰਾਂ ਤੋਂ ਪਾਰ ਆਪਣੇ ਦੇਸ਼ ਬਣਾ ਕੇ ਬੈਠੀ ਹੋਈ ਹੈ। ਮੈਂ ਸੰਗਤਾਂ ਨੂੰ ਦੱਸਣਾ ਚਾਹੁੰਦਾ, ਮੇਰੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੇ ਬਚਨ ਕੀਤਾ ਸੀ, ਦੋ ਇਹੋ ਜਿਹੇ ਨਗਰਾਂ ਦੇ ਵਿੱਚ ਗਏ, ਇੱਕ ਨਗਰ ਨੇ ਮਹਾਰਾਜ ਦੀ ਸੇਵਾ ਕੀਤੀ ਤੇ ਇੱਕ ਨੇ ਮਹਾਰਾਜ ਨੂੰ ਮੰਦੇ ਵਚਨ ਬੋਲੇ। ਜਿਨ੍ਹਾਂ ਨੇ ਸੇਵਾ ਕੀਤੀ ਸਤਿਗੁਰੂ ਸੱਚੇ ਪਾਤਸ਼ਾਹ ਦੀ, ਉਹਨਾਂ ਨੂੰ ਮਹਾਰਾਜ ਨੇ ਕਿਹਾ, ਭਾਈ ਤੁਸੀਂ ਉਜੜ ਜਾਓ। ਆਖਰ ਆਪਾਂ ਕਹਿੰਦੇ ਵੀ ਉਜੜ ਜਾਓ ਮੰਦਾ ਸ਼ਬਦ ਹੈ, ਪਰ ਬਾਬੇ ਨਾਨਕ ਦੀਆਂ ਰਮਜ਼ਾਂ ਨੂੰ ਕੌਣ ਜਾਣੇ। ਮਹਾਰਾਜ ਕਹਿੰਦੇ, ਭਾਈ ਤੁਸੀਂ ਉਜੜ ਜਾਓ, ਤੇ ਜਿਨ੍ਹਾਂ ਨੇ ਮਹਾਰਾਜ ਨੂੰ ਮੰਦੇ ਬੋਲ ਬੋਲੇ ਉਹਨਾਂ ਨੂੰ ਮਹਾਰਾਜ ਕਹਿੰਦੇ, ਭਾਈ ਤੁਸੀਂ ਬਸਦੇ ਰਹੋ। ਮਰਦਾਨਾ ਕਹਿੰਦਾ, ਮਹਾਰਾਜ ਜਿਨ੍ਹਾਂ ਨੇ ਸੇਵਾ ਕੀਤੀ ਉਹਨਾਂ ਨੂੰ ਤੁਸੀਂ ਕਹਿਤਾ ਉਜੜ ਜਾਓ, ਤੇ ਜਿਨ੍ਹਾਂ ਨੇ ਮੰਦੇ ਸ਼ਬਦ ਬੋਲੇ ਉਹਨਾਂ ਨੂੰ ਤੁਸੀਂ ਕਿਹਾ ਵਸਦੇ ਰਹੋ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਕਹਿੰਦੇ, ਮਰਦਾਨਿਆ, ਚੰਗਿਆਈ ਜਿੰਨੀ ਫੈਲੇਗੀ ਉਹ ਜਿੱਥੇ ਜਾਣਗੇ ਆਪਣੇ ਵਰਗੇ ਚੰਗੇ ਬੰਦੇ ਪੈਦਾ ਕਰਨਗੇ। ਅੱਜ ਉਹ ਬਾਬੇ ਨਾਨਕ ਦਾ ਜਿਹੜਾ ਦਿੱਤਾ ਹੋਇਆ ਵਰ ਹੈ ਉਹ ਫਲੀਭੂਤ ਹੋ ਰਿਹਾ। ਅੱਜ ਆਲ ਵਰਲਡ ਦੇ ਵਿੱਚ ਮੇਰੇ ਗੁਰੂ ਨਾਨਕ ਬਾਬਾ ਜੀ ਦਾ ਉਹ ਦਿੱਤਾ ਹੋਇਆ ਵਰ, ਉਹਦੀਆਂ ਗੁਰਸਿੱਖ ਸੰਗਤਾਂ ਸਾਰੇ ਵਰਲਡ ਵਿੱਚ ਘਰ ਬਣਾ ਕੇ ਬੈਠੀਆਂ ਤੇ ਆਪਣੇ ਪੰਜਾਬ ਇੱਥੇ ਮਹਾਰਾਜ ਨੇ ਸਾਜੇ ਹੋਏ ਨੇ। ਮਹਾਰਾਜ ਦਾ ਕੇਸਰੀ ਬਾਗ, ਨੀਲਮ ਬਾਗ ਦੇਖ ਕੇ ਮਨ ਬੜਾ ਖੁਸ਼ ਹੋਇਆ ਤੇ ਨਾਲ ਆਪ ਜੀ ਨੂੰ ਵੀ ਵਧਾਈ ਦਿੰਦਾ, ਤੁਸੀਂ ਇਹ ਸਾਰਾ ਕਵਰ ਕਰਕੇ ਸਾਰੇ ਵਰਲਡ ਦੇ ਵਿੱਚ ਇਹਨੂੰ ਤੁਸੀਂ ਦਿਖਾ ਰਹੇ ਹੋ। ਧੰਨਵਾਦ ਜੀ।
ਧੰਨਵਾਦ ਜੀ। ਪਰ ਜਦੋਂ ਐਜ਼ ਅ ਕਥਾਵਾਚਕ ਤੁਸੀਂ ਵੱਖ-ਵੱਖ ਦੇਸ਼ਾਂ ਦੇ ਵਿੱਚ ਜਾਣ ਦਾ ਵੀ ਤੁਹਾਨੂੰ ਮੌਕਾ ਮਿਲਦਾ, ਵੱਖ-ਵੱਖ ਜਗ੍ਹਾ ਤੇ ਜਾਣ ਦਾ ਮੌਕਾ ਮਿਲਦਾ, ਤੇ ਜਦੋਂ ਵੱਖ-ਵੱਖ ਜਗ੍ਹਾ ਦੇ ਉੱਤੇ ਸਾਨੂੰ ਸਾਰੀ ਸੰਗਤ ਮਿਲਦੀ ਹੈ ਤੇ ਸਾਰੀ ਸੰਗਤ ਇਸ ਤਰ੍ਹਾਂ ਲੱਗਦੀ ਹੁੰਦੀ ਹੈ ਕਿ ਸਾਡੇ ਆਪਣੇ ਹੀ ਲੋਕ ਆ। ਇੱਥੇ ਵੀ ਚਾਹੇ ਅਸੀਂ ਇੱਕ ਦੂਜੇ ਨੂੰ ਜਾਣਦੇ ਨਹੀਂ, ਪਰ ਜਦੋਂ ਇੱਕ ਦੂਜੇ ਨੂੰ ਦੇਖਦੇ ਹਾਂ, ਆਈ ਕੰਟੈਕਟ ਹੁੰਦਾ, ਇਸ ਤਰ੍ਹਾਂ ਹੀ ਲੱਗਦਾ ਹੁੰਦਾ ਕਿ ਅਸੀਂ ਇੱਕ ਦੂਜੇ ਨੂੰ ਜਾਣਦੇ ਹਾਂ। ਸੋ ਇਹ ਰੂਹ ਦੀਆਂ ਇੱਕ ਗੱਲਾਂ ਹੁੰਦੀਆਂ ਨੇ ਜਿਹੜੀਆਂ ਅਸੀਂ ਕਹਿ ਸਕਦੇ ਹਾਂ ਕਿ ਇੰਨੀਆਂ ਰੂਹਾਂ, ਰੱਬੀ ਰੂਹਾਂ ਜਿਹੜੀਆਂ ਉਹ ਮਿਲਣ ਨੂੰ ਮਿਲਦੀਆਂ ਨੇ ਤੇ ਨਾਲ ਨਾਲ ਉਹਨਾਂ ਦੇ ਨਾਲ ਗੱਲ ਕਰਨ ਦਾ ਮੌਕਾ ਮਿਲਦਾ।
ਬਿਲਕੁਲ, ਮੈਂ ਅਕਸਰ ਇਹ ਗੱਲ ਕਰਦਾ ਹੁੰਦਾ ਕਿ ਅਸੀਂ ਜਿਵੇਂ ਪੰਜਾਬ ਵਿੱਚ ਪ੍ਰਚਾਰ ਕਰਦੇ ਹਾਂ, ਸਾਨੂੰ ਕੋਈ ਬਹੁਤਾ ਫਰਕ ਨਹੀਂ ਮਹਿਸੂਸ ਹੁੰਦਾ ਵੀ ਅਸੀਂ ਕੈਨੇਡਾ ਵਿੱਚ ਆਏ ਹੋਏ ਹਾਂ। ਕਿਸੇ ਵੀ ਸਟੇਜ ਤੇ ਜਾਂਦੇ ਹਾਂ, ਚਾਹੇ ਕੈਲਗਰੀ ਚਲੇ ਜਾਈਏ, ਐਡਮਿੰਟਨ ਚਲੇ ਜਾਈਏ, ਐਬਸਫੋਰਡ ਚਲੇ ਜਾਈਏ, ਇੱਥੇ ਆ ਜਾਈਏ, ਸਾਨੂੰ ਐਂ ਲੱਗਦਾ ਜਦੋਂ ਸਟੇਜ ਤੇ ਬਹਿ ਜਾਈਦਾ ਬਸ ਪੰਜਾਬ 'ਚ ਬੈਠੇ ਆ। ਸਾਡਾ ਦਾਇਰਾ ਪੰਜਾਬੀਆਂ ਦੇ ਨਾਲ ਹੀ ਹੈ, ਕਿਉਂਕਿ ਜਿੱਥੇ ਵੀ ਕਿਤੇ ਜਾਂਦੇ ਹਾਂ ਗੁਰੂ ਕੀ ਸੰਗਤ ਪੰਜਾਬੀ ਸਾਡੇ ਗੁਰਸਿੱਖ ਭਰਾ ਵੀਰ ਤੇ ਮਾਣ ਸਨਮਾਨ ਵੀ ਬੜਾ ਸਤਿਕਾਰ ਕਰਦੇ ਨੇ।
ਬਿਲਕੁਲ ਜੀ। ਸੋ ਅੱਜ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੀਆਂ ਵਡਿਆਈਆਂ ਕੀਤੀਆਂ ਜਾ ਰਹੀਆਂ ਨੇ, ਉਹਨਾਂ ਦੀ ਗੁਣ ਗਾਇਨ ਕੀਤਾ ਜਾ ਰਿਹਾ, ਕੀਰਤਨ ਹੋ ਰਿਹਾ, ਬੜਾ ਵਧੀਆ ਕੀਰਤਨ ਜਿਹੜਾ ਉਹ ਕੀਤਾ ਜਾ ਰਿਹਾ। ਤੁਸੀਂ ਸਾਡੇ ਨਾਲ ਗੱਲਬਾਤ ਕੀਤੀ ਹੈ, ਤੁਹਾਡਾ ਧੰਨਵਾਦ। ਸਾਡੇ ਜਿੰਨੇ ਵੀ ਵਿਊਅਰਸ ਦੇਖ ਰਹੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਇਹੀ ਕਹਿਣਾ ਚਾਹੁੰਦਾ ਕਿ ਦੁਨੀਆ ਦੇ ਉੱਤੇ, ਸੰਸਾਰ ਤੇ ਪੀਰ ਪੈਗੰਬਰ ਅਵਤਾਰ ਬੜੇ ਆਏ ਨੇ, ਪਰ ਆਪੋ ਆਪਣੇ ਧਰਮ ਮਜ਼ਹਬ ਨੂੰ ਸਾਰਿਆਂ ਨੇ ਪ੍ਰਚਾਰ ਦੇ ਕੇ ਨਿਵਾਜਿਆ, ਪਰ ਐਸਾ ਕੇਵਲ ਤੇ ਕੇਵਲ ਇੱਕੋ ਗੁਰੂ ਨਾਨਕ ਮਹਾਰਾਜ ਆਇਆ, ਜਿਨੇ ਆਖਿਆ ਕਿ ਅਵਲ ਅੱਲ੍ਹਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜੈ, ਕੌਣ ਭਲੇ ਕੋ ਮੰਦੇ। ਜੇ ਇਹ ਮਾਣ ਮਿਲਿਆ ਤੇ ਕੇਵਲ ਤੇ ਕੇਵਲ ਗੁਰੂ ਨਾਨਕ ਦੇ ਸਿੱਖਾਂ ਨੂੰ ਮਿਲਿਆ। ਸਾਡੇ ਬਾਬੇ ਨੇ ਸਾਂਝੀ ਗੱਲ ਕੀਤੀ ਆ, ਸਾਰਿਆਂ ਨੂੰ ਜਿਵੇਂ ਇੱਕ ਬਾਪ ਆਪਣੇ ਚਾਰੇ ਪੁੱਤਾਂ ਨੂੰ ਬਰਾਬਰ ਪਿਆਰ ਕਰਦਾ, ਇਸ ਤਰ੍ਹਾਂ ਮੇਰੇ ਸਤਿਗੁਰੂ ਮਹਾਰਾਜ ਜੀ ਨੇ ਆਖਿਆ ਕਿ ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ। ਸਮੁੱਚੀ ਮਨੁੱਖਤਾ ਨੂੰ ਪਿਆਰ ਕੀਤਾ ਬਾਬੇ ਨਾਨਕ ਨੇ। ਉਹਦੇ ਦੇਣ ਆਪਾਂ ਦੇ ਹੀ ਨਹੀਂ ਸਕਦੇ, ਭਾਵੇਂ ਕਰੋੜਾਂ ਜਨਮ ਧਾਰਨ ਕਰਕੇ ਆਪਾਂ ਉਹਦੇ ਗੁਣ ਗਾਉਂਦੇ ਰਹੀਏ, ਉਹਦਾ ਦੇਣ ਨਹੀਂ ਦੇ ਸਕਦੇ। ਇੰਨੀਆਂ ਬਖਸ਼ਿਸ਼ਾਂ ਦੇ ਨਾਲ, ਰਹਿਮਤਾਂ ਦੇ ਨਾਲ ਸਾਨੂੰ ਨਵਾਜਿਆ ਮਹਾਰਾਜ ਨੇ।
ਬਿਲਕੁਲ ਜੀ, ਇੱਕ ਵਾਰ ਫਿਰ ਤੋਂ ਧੰਨਵਾਦ ਤੁਹਾਡਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਿਲਕੁਲ ਜੀ, ਨਗਰ ਕੀਰਤਨ ਦੇ ਵਿੱਚ ਅਸੀਂ ਸ਼ਾਮਿਲ ਹੋਏ ਹਾਂ ਤੇ ਭਾਈ ਸਾਹਿਬ ਮੇਰੇ ਨਾਲ ਮੌਜੂਦ ਨੇ, ਫਤਿਹ ਦੀ ਸਾਂਝ।